ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਆਜ਼ਾਦ ਭਾਰਤ ਦੇ ਵਿੱਚ ਹਰ ਇੱਕ ਧਰਮ ਨੂੰ, ਹਰ ਇੱਕ ਕਾਸਟ ਨੂੰ, ਹਰ ਇੱਕ ਕਰੀਡ ਨੂੰ ਆਪਣੇ ਧਰਮ ਪ੍ਰਚਾਰ ਦਾ ਤੇ ਬੋਲਣ ਦਾ ਅਧਿਕਾਰ ਆ। ਪਰ ਜਦ ਦਾ ਦੇਸ਼ ਆਜ਼ਾਦ ਹੋਇਆ, ਪਹਿਲਾਂ ਉੱਨੀ ਸੌ ਪਚਵੰਜਾ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਹਮਲਾ ਕੀਤਾ ਗਿਆ। ਉਹ ਤੋਂ ਬਾਅਦ ਉੱਨੀ ਸੌ ਚੁਰਾਸੀ ਤੇ ਉੱਨੀ ਸੌ ਚੌਂਹਠ ਵਿੱਚ ਪਾਉਂਟਾ ਸਾਹਿਬ ਦਾ ਸਾਕਾ ਵਰਤਿਆ। ਇਹ ਮੈਂ ਤੁਹਾਨੂੰ ਤਾਂ ਦੁਹਰਾ ਰਿਹਾ ਕਿ ਗੁਰੂ ਘਰਾਂ ਦੇ ਵਿੱਚ ਬਿਫੋਰ ਪਾਰਟੀਸ਼ਨ ਤਾਂ ਇਦਾਂ ਦੇ ਵਰਤਾਰੇ ਹੁੰਦੇ ਰਹੇ, ਪਰ ਆਫਟਰ ਪਾਰਟੀਸ਼ਨ ਇਹ ਵਰਤਾਰੇ ਜਿਹੜੇ ਇਹ ਨਿਰੰਤਰ ਜਾਰੀ ਰਹੇ। ਅੱਜ ਆਪਾਂ ਜਿਸ ਕਾਰਜ ਲਈ ਇੱਥੇ ਆਏ ਸੀ, ਉਹ ਕਾਰਜ ਸੀ ਪਿਛਲੇ ਨਵੰਬਰ ਦੇ ਵਿੱਚ ਸੁਲਤਾਨਪੁਰ ਲੋਧੀ ਅਕਾਲੀ ਬੁੰਗਾ, ਉਸ ਸਥਾਨ ਤੇ ਅੰਮ੍ਰਿਤ ਵੇਲੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੋਂ ਦੋ ਦਿਨ ਪਹਿਲਾਂ ਉੱਥੇ ਫਾਇਰਿੰਗ ਹੋਈ ਪੁਲਿਸ ਵੱਲੋਂ ਐਂਟਰ ਹੋ ਕੇ, ਔਰ ਉਸ ਫਾਇਰਿੰਗ ਦੇ ਵਿੱਚ ਜਿੱਥੇ ਮਰਿਆਦਾ ਦਾ ਉਲੰਘਣ ਹੋਇਆ, ਜਿੱਥੇ ਅਖੰਡ ਪਾਠ ਸਾਹਿਬ ਖੰਡਿਤ ਹੋਏ, ਉਹਦੇ ਵਿੱਚ ਸਾਨੂੰ ਤਿੰਨ ਸਵਾਲ ਤੁਹਾਨੂੰ ਪਹਿਲਾਂ ਵੀ ਦੱਸੇ ਸੀ ਤੇ ਅਸੀਂ ਉਹ ਤਿੰਨ ਸਵਾਲ ਲੈ ਕੇ ਤੁਰੇ ਸੀ ਕਿ ਪੁਲਿਸ ਕਿਹਦੇ ਕਹਿਣ ਤੇ ਅੰਦਰ ਐਂਟਰ ਹੋਈ ਤੇ ਪੁਲਿਸ ਨੇ ਮਰਿਆਦਾ ਦਾ ਉਲੰਘਣ ਕੀਤਾ ਤੇ ਅੰਦਰ ਗੋਲੀ ਕਿਹਦੇ ਕਹਿਣ ਤੇ ਚੱਲੀ। ਔਰ ਉਹਦੇ ਵਿੱਚ ਮੈਂ ਤੁਹਾਨੂੰ ਐਡ ਕਰ ਦਿਆਂ, ਉਹਦੇ ਵਿੱਚ ਪੰਜ ਚਾਰ ਜ਼ਿਲ੍ਹਿਆਂ ਦੀ ਪੁਲਿਸ ਸੀ। ਇੱਕ ਸਡਨ ਪ੍ਰੋਵੋਕੇਸ਼ਨ ਹੁੰਦੀ, ਉਹ ਸਡਨ ਪ੍ਰੋਵੋਕੇਸ਼ਨ ਨਹੀਂ ਸੀ, ਉਹ ਵੈਲ ਪਲੈਨਡ ਇੱਕ ਕਨਸਪੀਰੇਸੀ ਸੀਗੀ। ਔਰ ਉਹਦੇ ਤਹਿਤ ਉੱਥੇ ਲੱਗੋ ਲਗਭਗ ਇਹ ਸਾਡੇ ਗੁਰਬਖਸ਼ ਸਿੰਘ ਖਾਲਸਾ ਜੀ ਨੇ ਉਹ ਸਾਰੀ ਤਫਤੀਸ਼ ਕੀਤੀ ਆ, ਇੱਕ ਹਜ਼ਾਰ ਰਾਉਂਡ ਉੱਥੇ ਗੋਲੀਆਂ ਦਾ ਅੰਦਰ ਚੱਲਿਆ। ਇਹਦੇ ਸਬੰਧ ਦੇ ਵਿੱਚ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਰਹੇ ਹਾਂ ਕਿ ਜਿਹੜਾ ਵੀ ਦੋਸ਼ੀ ਆ, ਕਿਉਂਕਿ ਮੁੱਖ ਤੌਰ ਦੇ ਉੱਤੇ ਇਹ ਕਿਸੇ ਦੇ ਕਹਿਣ ਤੇ ਗੋਲੀ ਚੱਲਦੀ ਆ, ਜਾਂ ਤਾਂ ਕੋਈ ਉੱਥੇ ਐਗਜ਼ੈਕਟਿਵ ਮੈਜਿਸਟ੍ਰੇਟ ਹੋਵੇ, ਉਹ ਆਰਡਰ ਕਰੇ। ਤੇ ਸਾਡੀ ਇਨਕੁਆਇਰੀ ਕਰਨ ਵਾਲਿਆਂ ਨੇ ਡੀਸੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਵੀ ਕੁਐਰੀਆਂ ਪਾਈਆਂ, ਪਰ ਉਹ ਇਹ ਜਵਾਬ ਦੇਣ ਤੋਂ ਮੁਨਕਰ ਹੋ ਗਏ ਅਲਟੀਮੇਟਲੀ, ਕਿਉਂਕਿ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਕੋਲ ਹੋਮ ਮਿਨਿਸਟਰੀ ਵੀ ਆ। ਅਸੀਂ ਉਹਨਾਂ ਨੂੰ ਇਹ ਕੁਐਰੀ ਪਾਈ ਸੀ ਕਿ ਤੁਸੀਂ ਸਿੱਧੇ ਤੌਰ ਤੇ ਦੋਸ਼ੀ ਆ, ਕਿਉਂਕਿ ਲਾ ਐਂਡ ਆਰਡਰ ਦੀ ਕੋਈ ਵੀ ਸਿਚੁਏਸ਼ਨ ਪੰਜਾਬ ਵਿੱਚ ਹੋਵੇ ਤੇ ਪੁਰਾਣਾ ਵਰਤਾਰਾ ਵੀ ਐਵੇਂ ਰਿਹਾ ਕਿ ਉਹਦੇ ਵਿੱਚ ਫਿਰ ਹੋਮ ਮਿਨਿਸਟਰ ਨੇ ਜਵਾਬ ਦੇਣਾ ਹੁੰਦਾ, ਪਰ ਅੱਜ ਤੱਕ ਪੰਜਾਬ ਸਰਕਾਰ ਇਸ ਮਸਲੇ ਦੇ ਵਿੱਚ ਗੂੰਗੀ ਬੋਲੀ ਬਣ ਕੇ ਬੈਠੀ ਆ। ਸੋ ਅਸੀਂ ਮੰਗ ਕਰਦੇ ਰਹੇ ਪਰ ਕੁਝ ਨਹੀਂ ਹੋਇਆ। ਅੱਜ ਆਨਰੇਬਲ ਗਵਰਨਰ ਆਫ ਪੰਜਾਬ ਨੂੰ ਅਸੀਂ ਮੈਮੋਰੈਂਡਮ ਦੇ ਕੇ ਆਏ ਆ, ਇੱਕ ਰਿਪਰੈਜ਼ੈਂਟੇਸ਼ਨ ਦੇ ਕੇ ਆਏ ਆ ਕਿ ਇਹਦੀ ਪਾਰਸ਼ਲ ਇਨਕੁਆਰੀ ਹੋਵੇ।
ਪਾਰਸ਼ਲ ਇਨਕੁਆਇਰੀ ਸਿੱਧੇ ਤੌਰ ਤੇ ਹੋਮ ਮਿਨਿਸਟਰ ਦੇ ਤੌਰ ਦੇ ਉੱਤੇ ਮੁੱਖ ਮੰਤਰੀ ਸਾਹਿਬ ਜ਼ਿੰਮੇਵਾਰ ਆ, ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਹਨਾਂ ਨੇ ਸਾਨੂੰ ਅਸ਼ੋਰੈਂਸ ਵੀ ਦਿੱਤੀ ਆ, ਕੁਝ ਅਸੀਂ ਬੈਠ ਕੇ ਬੈਠ ਕੇ ਡਿਸਕਸ ਵੀ ਕੀਤਾ, ਕਿਉਂਕਿ ਇੱਕ ਵਰਸ਼ਨ ਉੱਥੇ ਆਲਰੇਡੀ ਦਰਜ ਹੋਇਆ ਆ ਜਿਹਦੀ ਐਫ ਆਈ ਆਰ ਹੋਈ ਆ, ਉਹਦਾ ਇੱਕ ਕ੍ਰਾਸ ਵਰ ਕ੍ਰਾਸ ਵਰਸ਼ਨ ਆਉਣਾ ਸੀ। ਇਹ ਕ੍ਰਾਸ ਵਰਸ਼ਨ ਦੇ ਵਿੱਚ ਇਹਨਾਂ ਨੇ ਕੋਈ ਇਨੀਸ਼ੀਏਟਿਵ ਨਹੀਂ ਲਿਆ। ਸੋ ਅਸੀਂ ਗਵਰਨਰ ਸਾਹਿਬ ਨੂੰ ਇਸ ਦੇ ਤੌਰ ਦੇ ਉੱਤੇ ਰਿਪਰੈਜ਼ੈਂਟੇਸ਼ਨ ਦੇ ਕੇ ਆਏ ਆ ਕਿ ਬਣਦੇ ਦੋਸ਼ੀਆਂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਹੋਣੀ ਚਾਹੀਦੀ ਆ। ਦੂਸਰੀ ਸਾਡੀ ਲੰਬੇ ਅਰਸੇ ਦੀ ਇੱਕ ਬੜੀ ਵੱਡੀ ਮੰਗ ਚੱਲ ਰਹੀ ਸੀ, ਜਿਹਦੇ ਬਾਰੇ ਅਸੀਂ ਪਹਿਲਾਂ ਵੀ ਆਨਰੇਬਲ ਗਵਰਨਰ ਆਫ ਪੰਜਾਬ ਨੂੰ ਦੇ ਕੇ ਗਏ ਸੀ ਰਿਪਰੈਜ਼ੈਂਟੇਸ਼ਨ। ਉਹ ਸੀਗੀ ਕਿ ਜਿਹੜੇ ਵੀਹ ਸੌ ਉੱਨੀ ਦੇ ਵਿੱਚ ਸੈਂਟਰ ਸਰਕਾਰ ਨੇ ਨੋਟੀਫਿਕੇਸ਼ਨ ਕੀਤੀ ਸੀ ਕਿ ਨੌ ਜਿਹੜੇ ਬੰਦੀ ਸਿੰਘ ਇਹਨਾਂ ਨੂੰ ਰਿਹਾ ਕਰਨ, ਉਹਨਾਂ ਦੇ ਵਿੱਚ ਮੁੱਖ ਤੌਰ ਦੇ ਉੱਤੇ ਭਾਈ ਬਲਵੰਤ ਸਿੰਘ ਰਾਜੋਆਣਾ, ਜਿਨ੍ਹਾਂ ਦੀ ਡੈਥ ਨੂੰ ਕਮਿਊਟ ਕਰਕੇ ਇੱਥੇ ਉਹਨੂੰ ਆਪਾਂ ਲਾਈਫ ਇੰਪ੍ਰਿਜ਼ਨਮੈਂਟ ਚ ਕਰਨਾ ਸੀ, ਸਰਦਾਰ ਦਵਿੰਦਰਪਾਲ ਸਿੰਘ ਜੀ, ਭਾਈ ਦਵਿੰਦਰਪਾਲ ਸਿੰਘ ਜੀ ਭੁੱਲਰ ਤੇ ਸਰਦਾਰ ਭਾਈ ਗੁਰਦੀਪ ਸਿੰਘ ਜੀ ਖਹਿੜਾ, ਤੇ ਉਹਨਾਂ ਦੇ ਨਾਲ ਸਰਦਾਰ ਜਗਤਾਰ ਸਿੰਘ ਜੀ ਹਵਾਰਾ, ਸਰਦਾਰ ਪਰਮਜੀਤ ਸਿੰਘ ਭਿਉਰਾ, ਅਵਤਾਰ ਸਿੰਘ ਤਾਰਾ, ਉਹ ਜਿਹੜੇ ਆਲਰੇਡੀ ਸਜ਼ਾ ਪੂਰੀਆਂ ਕਰ ਚੁੱਕੇ ਆ। ਉਹ ਹੋਮ ਮਿਨਿਸਟਰ ਸਾਹਿਬ ਨੂੰ ਅਸੀਂ ਇਹਨਾਂ ਦੇ ਜਰੀਏ ਉਹ memorandum in the shape of representation ਦੇ ਕੇ ਆਏ ਆ, ਜਿਹਦੇ ਬਾਰੇ ਵੀ ਉਹਨੇ ਅਸ਼ੋਰੈਂਸ ਦਿੱਤੀ ਆ ਕਿ ਅਸੀਂ ਇਹਦੇ ਬਾਰੇ ਵੀ ਛੇਤੀ ਚਿੱਠੀ ਲਿਖ ਕੇ ਸੈਂਟਰ ਗਵਰਨਮੈਂਟ ਨੂੰ ਇਹ ਤੁਹਾਡੀ ਰਿਪਰੈਜ਼ੈਂਟੇਸ਼ਨ ਭੇਜਾਂਗੇ। ਔਰ ਸਭ ਤੋਂ ਵੱਧ ਕਿਉਂਕਿ ਇੱਕ ਕਰੰਟ ਟੌਪਿਕ ਚੱਲ ਰਿਹਾ, ਕੁਝ ਸਾਡੇ ਵੀਰ ਬੱਚੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਲੰਬੇ ਅਰਸੇ ਦੇ ਐਨਐਸਏ ਵਿੱਚ ਬੰਦ ਆ, ਔਰ ਉਹਨਾਂ ਨੇ ਹੁਣ ਕੁਝ ਉੱਥੇ ਭੁੱਖ ਹੜਤਾਲ ਰੱਖੀ ਆ। ਭੁੱਖ ਹੜਤਾਲ ਦਾ ਉਹਨਾਂ ਦਾ ਮੁੱਖ ਕਾਰਨ ਸੀਗਾ ਕਿ ਉੱਥੇ ਸਾਡੀ ਪ੍ਰਾਈਵੇਸੀ ਜਿਹੜੀ ਆ ਉਹਨੂੰ ਸਟੇਕ ਤੇ ਲਾਇਆ ਗਿਆ। ਉਹ ਕੀ ਆ ਕਿ ਬਾਥਰੂਮਾਂ ਦੇ ਵਿੱਚ ਕਦੇ ਕੈਮਰੇ ਨਹੀਂ ਲੱਗਦੇ। ਜਿੰਨੀ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਗਏ ਤਾਂ ਹੈ ਨਹੀਂ, ਭਈ ਉੱਥੇ ਜਿਹੜੀ ਪ੍ਰਾਈਵੇਸੀ ਆ ਉਹਦੇ ਤੱਕ ਵੀ ਇਹ ਹਿਊਮਨ ਰਾਈਟਸ ਦੀ ਵਾਇਓਲੇਸ਼ਨ ਕਰ ਰਹੇ ਆ। ਤੇ ਉਹ ਪੰਜ ਦੇ ਵਿੱਚੋਂ, ਛੇਆਂ ਦੇ ਵਿੱਚੋਂ ਤਿੰਨ ਜਿਹੜੇ ਆ ਉਹ ਭੁੱਖ ਹੜਤਾਲ ਕਰਕੇ ਸੀਰੀਅਸ ਵੀ ਆ। ਇੱਕ ਨੂੰ ਕਿਡਨੀ ਦੀ ਪ੍ਰੋਬਲਮ ਆ, ਇੱਕ ਉਹਨਾਂ ਦੇ ਵਿੱਚੋਂ ਜਿਹੜਾ ਆਲਰੇਡੀ ਉਹਨੂੰ ਦਿਲ ਦਾ ਦੌਰਾ ਪੈਣ ਕਰਕੇ, ਉਹ ਦੌਰਾ ਪੈਣ ਕਰਕੇ ਉਹਦੀ ਜੀਭ ਜਿਹੜੀ ਆ ਉਹ ਅੱਧੀ ਟੁੱਕੀ ਗਈ। ਤੇ ਇੱਕ ਹੋਰ ਸਾਡਾ ਸਿੰਘ ਜਿਹੜਾ ਉਹ ਵੀ ਇਸ ਗੱਲ ਤੋਂ ਪੀੜਤ ਆ, ਉਹ ਵੀ ਅਸੀਂ ਆਨਰੇਬਲ ਗਵਰਨਰ ਸਾਹਿਬ ਨੂੰ ਮੰਗ ਰੱਖੀ ਆ ਕਿ ਉਹ ਤਾਂ ਜੇਲ੍ਹ ਵਿੱਚ ਬੈਠੇ ਆ ਤੇ ਪਿੱਛੇ ਮਾਪੇ ਜਿਹੜੇ ਆ ਉਹ ਬੈਠੇ ਅੰਮ੍ਰਿਤਸਰ ਦੇ ਉਸ ਕੋਰੀਡੋਰ ਦੇ ਵਿੱਚ ਜਿੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਜਾਂਦੇ ਆ, ਤੇ ਉਹ ਅੱਜ ਸਵੇਰੇ ਵੀ ਮਿਲੇ ਸੀ ਸਾਨੂੰ ਤੇ ਅਸੀਂ ਇਹ ਵੀ ਮੰਗ ਕੀਤੀ ਆ ਮੁੱਖ ਆਪਣੇ ਗਵਰਨਰ ਸਾਹਿਬ ਤੋਂ ਕਿ ਪੰਜਾਬ ਦੀ ਸਰਕਾਰ ਇਨੀਸ਼ੀਏਟਿਵ ਲੈ ਕੇ ਲਾ ਐਂਡ ਆਰਡਰ ਦੀ ਕੋਈ ਸਿਚੁਏਸ਼ਨ ਨਾ ਹੋਵੇ, ਉਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਜਾਵੇ। ਸੋ ਇਹ ਤਿੰਨ ਮੁੱਖ ਤੌਰ ਦੇ ਉੱਤੇ ਸਾਡੇ ਅੱਜ ਦੇ ਏਜੰਡੇ। ਸਭ ਤੋਂ ਜਿਹੜੀ ਪ੍ਰਾਇਓਰਟੀ ਸੀ ਸਾਡੀ, ਉਹ ਸੁਲਤਾਨਪੁਰ ਦਾ ਗੋਲੀ ਕਾਂਡ ਸੀ ਗੁਰਦੁਆਰਾ ਅਕਾਲੀ ਬੁੰਗਾ ਵਿਖੇ, ਔਰ ਇਹਨਾਂ ਦੇ ਵਿੱਚ ਗਵਰਨਰ ਸਾਹਿਬ ਨੇ ਕਿਹਾ ਵੀ ਇਹਦੀ ਇੰਪਾਰਸ਼ਲ ਤੌਰ ਤੇ ਜੁਡੀਸ਼ੀਅਲ ਇਨਕੁਆਰੀ ਦਾ ਵੀ ਉਹ ਕਹਿੰਦੇ ਮੈਂ ਕਰੂੰਗਾ, ਉਹਦੀ ਇੱਕ ਦੋ ਦਿਨਾਂ ਦੇ ਵਿੱਚ ਸਾਨੂੰ ਸਾਰੀ ਜਿਹੜੀ ਰਿਪੋਰਟ ਆ ਜਾਊਗੀ। ਸੋ ਇਸੇ ਕਰਕੇ ਅਸੀਂ ਇਹ ਤਿੰਨ ਮੁੱਦੇ ਜਿਹੜੇ ਵਿੱਚੋਂ ਕਿ ਸੁਲਤਾਨਪੁਰ ਲੋਧੀ ਦੇ ਅਸਲ ਕੌਣ ਜਿਨ੍ਹਾਂ ਨੇ ਇਹ ਗੋਲੀ ਦੀ ਉੱਥੇ ਹੁਕਮ ਚਾੜਿਆ, ਪੁਲਿਸ ਅੰਦਰ ਦੇ ਜਾਣ ਦੀ ਜਿਹੜੀ ਹਕਮਾਕਤ ਕੀਤੀ ਆ, ਉਹਦੇ ਲਈ ਅਸੀਂ ਸਾਰੇ ਮਿਲ ਕੇ ਆਏ ਆ। ਤੇ ਮੁੱਖ ਗਵਰਨਰ ਸਾਹਿਬ ਨੇ ਸਾਨੂੰ ਅਸ਼ੋਰੈਂਸ ਵੀ ਦਿੱਤੀ ਆ ਕਿ ਹਮੇਸ਼ਾ ਹੀ ਜਸਟਿਸ ਪ੍ਰਵੇਲ ਕਰਦੀ ਆ ਤੇ ਅਸੀਂ ਇਹਨਾਂ ਦੇ ਵਿੱਚ ਵੀ ਤੁਹਾਡੇ ਨਾਲ ਜਸਟਿਸ ਕਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।